Hello everyone, welcome or welcome back to my channel. So ਅੱਜ ਆਪਾਂ historyofpunjab ਦੇ ਵਿੱਚ ਬੰਦਾ ਸਿੰਘ ਬਹਾਦਰ ਦਾ ਇੰਪੋਰਟੈਂਟ ਟੌਪਿਕ ਕਵਰ ਕਰਾਂਗੇ। ਸੋ ਇਹਨਾਂ ਦੀਆਂ ਜਿੱਤਾਂ, ਇਹਨਾਂ ਦਾ ਵਿਰਾਸਤ, ਠੀਕ ਹੈ, ਇਹਨਾਂ ਨੇ ਜੋ ਜੋ ਕੰਮ ਕੀਤੇ ਨੇ, ਸੈਨਿਕ ਕਾਰਨਾਮੇ ਕੀਤੇ ਨੇ, ਇਹਦੇ ਬਾਰੇ ਜਾਣਾਂਗੇ। ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਅਗਰ ਤੁਸੀਂ historyofpunjab ਪੜ੍ਹ ਰਹੇ ਹੋ, ਠੀਕ ਹੈ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਬੰਦਾ ਸਿੰਘ ਬਹਾਦਰ। ਤਾਂ ਦੇਖੋ, ਬੰਦਾ ਸਿੰਘ ਬਹਾਦਰ ਦੇ ਮੁੱਢਲੇ ਜੀਵਨ ਦੇ ਬਾਰੇ ਕੁਐਸਚਨ ਪੁੱਛਿਆ ਜਾ ਸਕਦਾ ਹੈ। ਇਹਨਾਂ ਦਾ ਜਨਮ, ਮਾਤਾ ਪਿਤਾ, ਬਚਪਨ, ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ, ਤਾਂ ਇਹ ਸਾਰਾ ਆਪਾਂ ਪਹਿਲਾਂ ਜਾਣਾਂਗੇ। ਜਨਮ ਅਤੇ ਮਾਤਾ ਪਿਤਾ ਦੀ ਗੱਲ ਕਰੀਏ ਤਾਂ ਬੰਦਾ ਸਿੰਘ ਬਹਾਦਰ ਦਾ ਜਨਮ ਸਤਾਈ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਵਿੱਚ ਕਸ਼ਮੀਰ ਦੇ ਜ਼ਿਲ੍ਹਾ ਪੁੰਛ ਦੇ ਰਾਜੌਰੀ ਨਾਂ ਦੇ ਪਿੰਡ ਦੇ ਵਿੱਚ ਹੋਇਆ। ਤਾਂ ਦੇਖੋ, ਅਲੱਗ-ਅਲੱਗ ਰਾਈਟਰਸ ਨੇ, ਅਲੱਗ-ਅਲੱਗ ਵਿਦਵਾਨਾਂ ਨੇ ਜਿਹੜਾ ਹੈਗਾ ਇਹਨਾਂ ਦੇ ਜਨਮ ਬਾਰੇ, ਵਿੱਦਿਆ ਬਾਰੇ ਦੱਸਿਆ, ਬਚਪਨ ਬਾਰੇ ਦੱਸਿਆ, ਲੇਕਿਨ ਜਿਹੜੇ ਜ਼ਿਆਦਾ ਮਤਲਬ ਕਿ ਜ਼ਿਆਦਾ ਲੋਕ ਨੇ ਉਹਨਾਂ ਨੇ ਇਸ ਨੂੰ ਜਿਹੜਾ ਹੈਗਾ ਔਥੈਂਟਿਕ ਮੰਨਿਆ, ਠੀਕ ਹੈ। ਤਾਂ ਬੰਦਾ ਸਿੰਘ ਬਹਾਦਰ ਦਾ ਜਨਮ ਮੰਨਿਆ ਜਾਂਦਾ ਕਿ ਸਤਾਈ ਅਕਤੂਬਰ ਸੋਲਾਂ ਸੌ ਸੱਤਰ 'ਚ ਹੋਇਆ ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਰਾਜੌਰੀ ਨਾਂ ਦੇ ਪਿੰਡ ਦੇ ਵਿੱਚ। ਬਚਪਨ ਦਾ ਨਾਮ ਸੀਗਾ ਲਛਮਣ ਦੇਵ ਅਤੇ ਉਹਨਾਂ ਦੇ ਪਿਤਾ ਦਾ ਨਾਮ ਸੀਗਾ ਰਾਮਦੇਵ, ਤੇ ਡੋਗਰਾ ਰਾਜਪੂਤ ਜਾਤੀ ਦੇ ਨਾਲ ਸੰਬੰਧ ਰੱਖਦੇ ਸੀ। ਬਚਪਨ ਦੀ ਗੱਲ ਕਰੀਏ ਤਾਂ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀਗੇ। ਇਸ ਕਰਕੇ ਜਦੋਂ ਲਛਮਣ ਦੇਵ ਕੁਝ ਵੱਡਾ ਹੋਏ ਤਾਂ ਖੇਤੀਬਾੜੀ ਦੇ ਕੰਮ 'ਚ ਆਪਣੇ ਪਿਤਾ ਜੀ ਦਾ ਹੱਥ ਵੰਡਾਉਣ ਲੱਗ ਗਏ, ਅਤੇ ਤੀਰ ਕਮਾਨ ਲੈ ਕੇ ਵਿਹਲਾ ਟਾਈਮ ਜਦੋਂ ਹੁੰਦਾ ਸੀ ਨਾ ਉਹਨਾਂ ਦਾ, ਤਾਂ ਉਹ ਜੰਗਲਾਂ ਦੇ ਵਿੱਚ ਸ਼ਿਕਾਰ ਖੇਡਣ ਜਾਂਦੇ ਸੀ। ਸ਼ਿਕਾਰ 'ਚ ਬਹੁਤ ਅੱਛੇ ਸੀਗੇ, ਠੀਕ ਹੈ, ਕਿਉਂਕਿ ਕਹਿੰਦੇ ਨੇ ਕਿ ਰਾਜਪੂਤ ਜਾਤੀ ਦੇ ਨਾਲ ਸੰਬੰਧਿਤ ਸੀ ਤਾਂ ਓਬਵੀਅਸਲੀ ਇਹਨਾਂ ਦੇ ਵਿੱਚ ਬਹਾਦਰੀ ਜਿਹੜੀ ਸੀ ਕੁੱਟ-ਕੁੱਟ ਕੇ ਭਰੀ ਹੋਈ ਸੀ। ਹੁਣ ਦੇਖੋ, ਬੈਰਾਗੀ ਇਹਨਾਂ ਨੂੰ ਕਿਉਂ ਕਿਹਾ ਜਾਣ ਲੱਗਿਆ? ਤਾਂ ਜਦੋਂ ਇਹ ਸ਼ਿਕਾਰ ਖੇਡਣ ਜਾਂਦੇ ਹੁੰਦੇ ਸੀਗੇ ਤਾਂ ਇਹ ਪੰਦਰਾਂ ਕੁ ਵਰ੍ਹਿਆਂ ਦੇ ਸੀ, ਪੰਦਰਾਂ ਕੁ ਸਾਲਾਂ ਦੇ ਸੀ, ਤਾਂ ਅਚਾਨਕ ਜਿਹੜਾ ਹੈ ਸ਼ਿਕਾਰ ਖੇਡਦੇ ਹੋਏ ਉਹਨਾਂ ਨੇ ਇੱਕ ਗਰਭਵਤੀ ਹਿਰਨੀ ਨੂੰ ਤੀਰ ਮਾਰਤਾ। ਤਾਂ ਹਿਰਨੀ ਅਤੇ ਉਸਦੇ ਜਿਹੜੇ ਬੱਚੇ ਸੀਗੇ ਉਹਦੇ ਪੇਟ ਚੋਂ ਨਿਕਲ ਕੇ ਜਿਹੜੇ ਆ ਉਹਦੇ ਸਾਹਮਣੇ ਲਛਮਣ ਦੇਵ ਦੇ ਤੜਫ ਤੜਫ ਕੇ ਮਰ ਗਏ। ਤਾਂ ਇਹ ਬਹੁਤ ਦਰਦਨਾਕ ਦ੍ਰਿਸ਼ ਸੀਗਾ। ਤਾਂ ਇਹਨਾਂ ਇਸ ਦ੍ਰਿਸ਼ ਨੂੰ ਦੇਖ ਕੇ ਲਛਮਣ ਦੇਵ ਦੇ ਮਨ ਦੇ ਉੱਤੇ ਇੰਨਾ ਡੂੰਘਾ ਪ੍ਰਭਾਵ ਪੈ ਗਿਆ ਕਿ ਉਹਨਾਂ ਨੇ ਸੰਸਾਰ ਨੂੰ ਜਿਹੜਾ ਹੈ ਤਿਆਗਣ ਦਾ ਮਨ ਬਣਾ ਲਿਆ, ਠੀਕ ਹੈ, ਤਿਆਗਣ ਦਾ ਮਨ ਬਣਾ ਲਿਆ, ਹੈ ਨਾ। ਤਾਂ ਉਹਨਾਂ ਨੇ ਕਿਹਾ ਵੀ ਮੈਂ ਜਿਹੜਾ ਹੈ ਵੀ ਇਹ ਜਿਹੜਾ ਸੰਸਾਰ ਹੈ ਇਹਦੇ ਵਿੱਚ ਨਹੀਂ ਰਹਿਣਾ ਹੈਗਾ, ਠੀਕ ਹੈ, ਤਾਂ ਮੈਂ ਜੰਗਲਾਂ 'ਚ ਚਲਾ ਜਾਊਂਗਾ। ਤਾਂ ਇਹ ਜੰਗਲਾਂ 'ਚ ਚਲੇ ਗਏ ਸੀਗੇ ਅਤੇ ਹੌਲੀ ਹੌਲੀ ਇਹਨਾਂ ਨੇ ਕੀ ਹੈ ਇੱਧਰ ਉੱਧਰ ਭਟਕਣਾ ਜਿਹੜਾ ਹੈ ਸ਼ੁਰੂ ਕਰਤਾ। ਇਹ ਸਾਧੂਆਂ ਦੇ ਟੋਲੇ ਦੇ ਨਾਲ ਜਿਹੜੇ ਆ ਰਲ ਗਏ, ਹੈ ਨਾ, ਕਦੇ ਕਿਤੇ ਬੈਠੇ ਰਹਿੰਦੇ ਸੀਗੇ ਅਤੇ ਬੈਰਾਗੀ ਬਣ ਗਏ ਸੀਗੇ, ਠੀਕ ਹੈ। ਸੰਸਾਰ ਨੂੰ ਤਿਆਗ ਕੇ ਇਹਨਾਂ ਨੇ ਕੀ ਹੈ ਬੈਰਾਗੀ ਬਣ ਗਏ। ਤਾਂ ਲਛਮਣ ਦੇਵ ਛੇਤੀ ਹੀ ਜਾਨਕੀ ਪ੍ਰਸਾਦ ਨਾਂ ਦੇ ਇੱਕ ਬੈਰਾਗੀ, ਠੀਕ ਹੈ, ਸਾਧੂ ਦੇ ਸੰਪਰਕ 'ਚ ਆ ਗਏ। ਤਾਂ ਜਾਨਕੀ ਦਾਸ ਨੇ ਉਹਨਾਂ ਦਾ ਨਾਮ ਬਦਲ ਕੇ ਰੱਖਤਾ ਮਾਧੋ ਦਾਸ, ਠੀਕ ਹੈ। ਕਿਸਨੇ ਰੱਖਿਆ ਸੀ? ਜਾਨਕੀ ਪ੍ਰਸਾਦ ਜਿਹੜੇ ਸਾਧੂ ਸੀਗੇ, ਠੀਕ ਹੈ, ਉਹਨਾਂ ਨੇ ਜਿਹੜਾ ਹੈ ਇਹਨਾਂ ਦਾ ਨਾਮ ਲਛਮਣ ਦਾ ਬਦਲ ਕੇ ਜਿਹੜਾ ਹੈ ਮਾਧੋ ਦਾਸ ਰੱਖਤਾ। ਜਲਦੀ ਹੀ ਮਾਧੋ ਦਾਸ ਦੀ ਮੁਲਾਕਾਤ ਪੰਚਵਟੀ ਦੇ ਇੱਕ ਸਾਧੂ ਔਗੜਨਾਥ ਦੇ ਨਾਲ ਹੋਈ। ਹੁਣ ਜਿਹੜਾ ਇਹ ਸਾਧੂ ਔਗੜਨਾਥ ਸੀ, ਇਹਨੂੰ ਤੰਤਰ ਵਿੱਦਿਆ, ਜਾਦੂ ਮੰਤਰ ਵਗੈਰਾ ਬਹੁਤ ਜ਼ਿਆਦਾ ਆਉਂਦੀ ਸੀ। ਤਾਂ ਇਸਨੇ ਕੀ ਕੀਤਾ?
ਕਿਉਂਕਿ ਮਾਧੋ ਦਾਸ ਸਾਰਾ ਦਿਨ ਉਹਨਾਂ ਦੇ ਨਾਲ ਰਹਿੰਦਾ ਸੀਗਾ, ਹੈ ਨਾ, ਉਸਦੀ ਹਰੇਕ ਗੱਲ ਮੰਨਦਾ ਸੀ। ਤਾਂ ਇਸ ਨੇ ਔਗੜਨਾਥ ਨੇ, ਜਿਹੜੇ ਸਾਧੂ ਨੇ, ਇਹਨਾਂ ਨੇ ਮਾਧੋ ਦਾਸ ਯਾਨੀ ਕਿ ਬੰਦਾ ਸਿੰਘ ਬਹਾਦਰ ਨੂੰ ਕੀ ਕਰਤਾ? ਤੰਤਰ ਮੰਤਰ ਦੀ ਵਿੱਦਿਆ ਜਿਹੜੀ ਸੀਗੀ ਸਿਖਾਤੀ, ਠੀਕ ਹੈ, ਕਿਉਂਕਿ ਮਾਧੋ ਦਾਸ ਉਹਨਾਂ ਦਾ ਚੇਲਾ ਬਣ ਗਿਆ ਸੀ। ਤਾਂ ਉਸਨੇ ਔਗੜਨਾਥ ਤੋਂ ਤੰਤਰ ਵਿੱਦਿਆ ਦੀ ਜਾਣਕਾਰੀ, ਦੇਖੋ, ਤੀਰ ਕਮਾਨੀ ਆਉਂਦੀ ਸੀਗੀ, ਹੈ ਨਾ, ਘੋੜੇ ਚਲਾਉਣਾ ਆਉਂਦਾ ਸੀ, ਇਹਨਾਂ ਨੂੰ ਕਾਫੀ ਕੁਝ ਆਉਂਦਾ ਸੀਗਾ, ਜਿਹੜੇ ਮਾਧੋ ਦਾਸ ਸੀਗੇ, ਯਾਨੀ ਕਿ ਜਿਹੜੇ ਕਿ ਲਛਮਣ ਦੇਵ ਸੀ, ਠੀਕ ਹੈ, ਜਿਹੜੇ ਕਿ ਬੰਦਾ ਬਹਾਦਰ ਦੇ ਨਾਮ ਤੋਂ ਪ੍ਰਸਿੱਧ ਹੋਏ ਆ। ਤਾਂ ਇਹਨਾਂ ਨੇ ਜਿਹੜਾ ਹੈਗਾ ਜਦੋਂ ਤੰਤਰ ਮੰਤਰ ਦੀ ਵਿੱਦਿਆ ਜਿਹੜੀ ਹੈ, ਜਾਣਕਾਰੀ ਜਿਹੜੀ ਹੈ ਪ੍ਰਾਪਤ ਕਰ ਲਈ, ਤਾਂ ਕੁਝ ਟਾਈਮ ਦੇ ਵਿੱਚ ਜਿਹੜੇ ਨੇ ਇਹ ਉੱਥੇ ਹੀ ਰਹੇ ਨੇ, ਉਹਨਾਂ ਤੋਂ ਸਿੱਖਦੇ ਰਹੇ ਨੇ ਔਗੜਨਾਥ ਤੋਂ। ਫਿਰ ਜਦੋਂ ਉਹਨਾਂ ਦੇ ਗੁਰੂ ਔਗੜਨਾਥ ਦੀ ਮੌਤ ਹੋ ਗਈ, ਤਾਂ ਮਾਧੋ ਦਾਸ ਜਿਹੜੇ ਸੀਗੇ, ਉਹਨਾਂ ਨੇ ਜਿਹੜਾ ਸੀ ਡੇਰਾ ਸੰਭਾਲ ਲਿਆ ਉਹਨਾਂ ਦਾ, ਔਗੜਨਾਥ ਦਾ, ਠੀਕ ਹੈ, ਅਤੇ ਆਪਣਾ ਡੇਰਾ ਜਿਹੜਾ ਹੈ ਨੰਦੇੜ ਦੇ ਨੇੜੇ ਲੈ ਆਏ ਇਹ, ਅਤੇ ਆਪਣੀ ਤੰਤਰ ਵਿੱਦਿਆ ਕਰਕੇ ਲੋਕਾਂ 'ਚ ਬਹੁਤ ਪ੍ਰਸਿੱਧ ਹੋ ਗਏ, ਕਿਉਂਕਿ ਇਹ ਜਿਹੜਾ ਹੈ ਤੰਤਰ ਵਿੱਦਿਆ ਉੱਤੇ ਕਰਦੇ ਰਹਿੰਦੇ ਸੀ। ਲੋਕਾਂ ਨੂੰ ਅਗਰ ਕੋਈ ਮੁਸ਼ਕਿਲ ਆਉਂਦੀ ਸੀ ਨਾ, ਉਹਦਾ ਨਿਰਮਾਣ ਜਿਹੜਾ ਸੀਗਾ ਉਹ ਕਰਦੇ ਰਹਿੰਦੇ ਸੀਗੇ, ਠੀਕ ਹੈ। ਉਹਨਾਂ ਨੂੰ ਜਿਹੜਾ ਹੈ ਲੋਕਾਂ ਨੂੰ ਦੁੱਖ ਅਗਰ ਤਕਲੀਫ ਕੋਈ ਹੁੰਦੀ ਸੀ, ਤਾਂ ਉਹਦਾ ਨਿਵਾਰਨ ਕਰਦੇ ਸੀ ਤੰਤਰ ਮੰਤਰ ਕਰਕੇ, ਠੀਕ ਹੈ, ਜਾਦੂ ਟੋਣੇ ਟੋਟਕੇ ਵਗੈਰਾ ਕਰਕੇ। ਤਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ ਕਿਵੇਂ ਹੋਈ? ਤਾਂ ਦੇਖੋ, ਸਤਾਰਾਂ ਸੌ ਅੱਠ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਆਏ ਹੋਏ ਸੀ, ਤਾਂ ਉਹ ਨਾ ਉੱਥੋਂ ਦੀ ਲੰਘ ਰਹੇ ਸੀਗੇ, ਠੀਕ ਹੈ, ਨੰਦੇੜ ਆਉਂਦੇ ਆਉਂਦੇ ਕਿੱਧਰੋਂ ਲੰਘ ਰਹੇ ਸੀ, ਤਾਂ ਮਾਧੋ ਦਾਸ ਦੇ ਆਸ਼ਰਮ ਦੇ ਵਿੱਚ ਉਹ ਉਸਨੂੰ ਮਿਲਣ ਚਲੇ ਗਏ, ਕਿਉਂਕਿ ਉਹਨਾਂ ਨੇ ਸੁਣਿਆ ਵੀ ਸੀ ਆਪਣੇ ਬੰਦਿਆਂ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਇੱਥੇ ਇੱਕ ਜਿਹੜਾ ਬੰਦਾ ਰਹਿੰਦਾ ਹੈਗਾ ਮਾਧੋ, ਅਤੇ ਇਹ ਬਹੁਤ ਹੀ ਤੰਤਰ ਮੰਤਰ ਵਗੈਰਾ ਕਰਦਾ ਹੈ ਨਾ, ਲੋਕਾਂ ਦਾ ਜਿਹੜਾ ਹੈ ਹੈਲਪ ਕਰਦਾ। ਤਾਂ ਜਦੋਂ ਗੁਰੂ ਜੀ ਉਸਦੇ ਆਸ਼ਰਮ 'ਚ ਪਹੁੰਚੇ, ਤਾਂ ਉਹਨਾਂ ਨੇ ਨੂੰ ਮੰਜੀ 'ਤੇ ਬਿਠਾਇਆ ਗਿਆ ਗੁਰੂ ਜੀ ਨੂੰ, ਅਤੇ ਉਹਨਾਂ ਨੇ ਕਿਹਾ, ਕਹਿੰਦੇ ਵੀ ਤੂੰ ਆਪਣਾ ਤੰਤਰ ਵਿੱਦਿਆ ਦਿਖਾ, ਠੀਕ ਹੈ। ਅਤੇ ਪਰ ਗੁਰੂ ਸਾਹਿਬ ਜਿਹੜੇ ਸੀਗੇ ਉਹ ਮੰਜੀ 'ਤੇ ਜਿਹੜੇ ਸੀਗੇ ਸ਼ਾਂਤ ਬੈਠੇ ਰਹੇ ਨੇ, ਚੁੱਪਚਾਪ ਬੈਠੇ ਨੇ। ਤਾਂ ਉਹਨਾਂ ਨੇ ਕਿਹਾ ਵੀ ਤੂੰ ਕੋਈ ਜਿਹੜਾ ਹੈ ਮੈਨੂੰ ਕਰਤੱਬ ਦਿਖਾ। ਤਾਂ ਮਾਧੋ ਦਾਸ ਨੇ ਇਨਕਾਰ ਕਰਤਾ, ਅਤੇ ਇਹ ਦੇਖ ਕੇ ਮਾਧੋ ਦਾਸ ਵੀ ਜਿਹੜਾ ਸੀਗਾ ਹੈਰਾਨ ਹੋ ਗਿਆ ਵੀ ਹੈ ਨਾ ਵੀ ਐਡੀ ਤਗੜੀ ਜਿਹੜੀ ਸ਼ਖਸੀਅਤ ਹੈਗੀ ਹੈ ਮੈਨੂੰ ਮਿਲਣ ਆਈ ਹੈ। ਤਾਂ ਉਸਨੇ ਗੁਰੂ ਸਾਹਿਬ ਨੂੰ ਕੁਝ ਸਵਾਲ ਕੀਤੇ, ਅਤੇ ਗੁਰੂ ਜੀ ਨੇ ਜਿਹੜਾ ਹੈ ਉਹਨਾਂ ਨੇ ਉੱਤਰ ਵੀ ਉਹਨਾਂ ਨੂੰ ਦਿੱਤਾ। ਅਤੇ ਇਹ ਸਵਾਲ ਜਿਹੜਾ ਅਗਰ ਤੁਸੀਂ ਲਿਖਣਾ ਚਾਹੁੰਦੇ ਹੋ ਤਾਂ ਲਿਖ ਵੀ ਸਕਦੇ ਹੋ, ਅਦਰਵਾਈਜ਼ ਤੁਸੀਂ ਸਕਿਪ ਕਰ ਸਕਦੇ ਹੋ, ਠੀਕ ਹੈ। ਅਤੇ ਬੰਦਾ ਸਿੰਘ ਬਹਾਦਰ ਦੀ ਪੰਜਾਬ ਵੱਲ ਰਵਾਨਗੀ। ਹੁਣ ਦੇਖੋ, ਜਦੋਂ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਨੂੰ ਮਿਲੇ ਨੇ, ਹੈ ਨਾ, ਤਾਂ ਉਹਨਾਂ ਦਾ ਜਿਹੜਾ ਪਰਿਵਾਰ ਸੀਗਾ, ਹੈ ਨਾ, ਉਹ ਸ਼ਹੀਦ ਹੋ ਚੁੱਕਿਆ ਸੀਗਾ। ਤਾਂ ਇੰਨੀ ਵੱਡੀ ਸ਼ਹਾਦਤ ਦੇਖ ਕੇ ਤਾਂ ਇਹਨਾਂ ਦਾ ਮਨ ਪਿਘਲ ਗਿਆ, ਜਿਹੜੇ ਬੰਦਾ ਸਿੰਘ ਬਹਾਦਰ ਸੀ। ਤਾਂ ਗੁਰੂ ਜੀ ਨੇ ਜਿਹੜਾ ਹੈ ਇਹਨਾਂ ਦਾ ਨਾਮ ਵੀ ਇਸ ਟਾਈਮ ਪੀਰੀਅਡ ਦੇ ਉੱਤੇ ਬੰਦਾ ਰੱਖਤਾ, ਅਤੇ ਕਿਉਂਕਿ ਉਹਨਾਂ ਨੇ ਪੁੱਛਿਆ ਨਾ ਵੀ ਤੂੰ ਕੌਣ ਹੈ, ਉਹ ਕਹਿੰਦੇ ਵੀ ਮੈਂ ਬੰਦਾ, ਗੁਰੂ ਕਾ ਬੰਦਾ, ਹੈ ਨਾ। ਤਾਂ ਗੁਰੂ ਜੀ ਨੇ ਇਹਦਾ ਨਾਮ ਕੀ ਰੱਖਤਾ? ਬੰਦਾ, ਕਿਉਂਕਿ ਬਹਾਦਰ ਸੀਗਾ, ਤਾਂ ਇਹਨਾਂ ਦਾ ਨਾਮ ਵੀ ਬਾਅਦ ਦੇ ਵਿੱਚ ਬਹਾਦਰ ਵੀ ਨਾਲ ਜੁੜ ਗਿਆ, ਤਾਂ ਬੰਦਾ ਸਿੰਘ ਬਹਾਦਰ ਜਿਹੜਾ ਇਹਨਾਂ ਨੂੰ ਕਿਹਾ ਜਾਣ ਲੱਗਿਆ। ਤਾਂ ਗੁਰੂ ਜੀ ਨੇ ਇਹਨਾਂ ਨੂੰ ਚੁਣਿਆ ਕਿ ਵੀ ਤੂੰ ਜਿਹੜਾ ਹੈਗਾ ਜਿੰਨਾ ਵੀ ਸਿੱਖਾਂ ਦੇ ਨਾਲ ਕਤਲੇਆਮ ਹੋ ਰਿਹਾ ਹੈ ਨਾ, ਸਿੱਖਾਂ ਦੇ ਨਾਲ ਇੰਨਾ, ਗੁਰੂ ਹਿੰਦੂਆਂ ਦੇ ਨਾਲ ਇੰਨਾ ਕੁਛ ਹੋ ਰਿਹਾ, ਤਾਂ ਮਤਲਬ ਕਿ ਤੂੰ ਜਿਹੜਾ ਹੈਗਾ ਇਸ ਚੀਜ਼ ਦਾ ਜਿਹੜਾ ਹੈ ਬਦਲਾ ਲੈਣਾ, ਇਸ ਚੀਜ਼ ਨੂੰ ਤੂੰ ਸੁਧਾਰਨਾ ਹੈ, ਕੋਸ਼ਿਸ਼ ਕਰਨੀ ਹੈ ਅਤੇ ਸਿੱਖਾਂ ਦੀ ਅਗਵਾਈ ਕਰਨੀ ਹੈ। ਤਾਂ ਜਦੋਂ ਬੰਦਾ ਸਿੰਘ ਬਹਾਦਰ ਨੇ ਗੁਰੂ ਸਾਹਿਬ ਤੋਂ ਪੰਜਾਬ ਵਿੱਚ ਸਿੱਖਾਂ ਉੱਤੇ ਮੁਗਲਾਂ ਦੁਆਰਾ ਕੀਤੇ ਗਏ ਅੱਤਿਆਚਾਰਾਂ ਅਤੇ ਗੁਰੂ ਤੇਗ ਬਹਾਦਰ ਜੀ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਬਾਰੇ ਜਦੋਂ ਉਹਨੇ ਸੁਣਿਆ ਨਾ ਬੰਦਾ ਸਿੰਘ ਬਹਾਦਰ ਨੇ, ਤਾਂ ਉਸਦੇ ਅੰਦਰ ਜਿਹੜਾ ਰਾਜਪੂਤੀ ਖੂਨ ਸੀ ਖੌਲਣ ਲੱਗ ਗਿਆ। ਤਾਂ ਉਸਨੇ ਅੱਤਿਆਚਾਰਾਂ ਦਾ ਬਦਲਾ ਲੈਣ ਲਈ ਗੁਰੂ ਸਾਹਿਬ ਤੋਂ ਆਗਿਆ ਲਈ ਅਤੇ ਗੁਰੂ ਜੀ ਨੇ ਵੀ ਉਸਨੂੰ ਪੰਜਾਬ ਦੀ ਜਿਹੜੀ ਹੈ ਜਾਣ ਦੀ ਆਗਿਆ ਦਿੱਤੀ, ਠੀਕ ਹੈ। ਅਤੇ ਗੁਰੂ ਸਾਹਿਬ ਨੇ ਇਸ ਬੇਨਤੀ ਨੂੰ ਜਿਹੜਾ ਸੀ ਪ੍ਰਵਾਨ ਕਰ ਲਿਆ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਭੇਜਣ ਤੋਂ ਪਹਿਲਾਂ ਆਪਣੇ ਜਿਹੜੇ ਪੰਜ ਤੀਰ ਸੀਗੇ ਉਹ ਵੀ ਦਿੱਤੇ, ਸਹਾਇਤਾ ਲਈ ਪੰਜ ਪਿਆਰੇ ਵਿਨੋਦ ਸਿੰਘ, ਕਾਹਨ ਸਿੰਘ, ਬਾਜ ਸਿੰਘ, ਦਇਆ ਸਿੰਘ, ਰਣ ਸਿੰਘ ਅਤੇ ਹੋਰ ਵੀ ਜਿਹੜੇ ਵੀਹ ਬਹਾਦਰ ਬ ਸਿੰਘ ਸੀਗੇ ਉਹਨਾਂ ਨੂੰ ਨਾਲ ਭੇਜਿਆ। ਤਾਂ ਮਤਲਬ ਇੱਕ ਤਰ੍ਹਾਂ ਇੱਕ ਸੈਨਾ ਭੇਜੀ ਇਹਦੇ ਨਾਲ ਬੰਦਾ ਸਿੰਘ ਬਹਾਦਰ ਦੇ, ਇਕੱਲਾ ਨਹੀਂ ਭੇਜਿਆ, ਠੀਕ ਹੈ। ਤਾਂ ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਪੰਜਾਬ ਦੇ ਸਿੱਖਾਂ ਦੇ ਨਾਂ ਕੁਝ ਹੁਕਮਨਾਮੇ ਵੀ ਦਿੱਤੇ। ਹੁਕਮਨਾਮੇ ਕੀ ਹੁੰਦੇ ਨੇ? ਸ਼ੋਰਟ 'ਚ ਪੁੱਛਿਆ ਜਾ ਸਕਦਾ। ਹੁਕਮਨਾਮੇ ਹੁੰਦੇ ਕਿ ਅਗਰ ਗੁਰੂ ਸਾਹਿਬਾਨ ਕੁਛ ਲਿਖ ਕੇ ਦਿੰਦੇ ਸੀ ਵੀ ਦਾਨ ਦੀ ਅਗਰ ਮੰਨ ਮੰਗਵਾਉਣਾ ਹੈ ਨਾ, ਵੀ ਤੁਸੀਂ ਦਾਨ ਭੇਜੋ, ਘੋੜੇ ਭੇਜੋ ਹੈ ਨਾ ਸਿੱਖ ਉਹਦੇ ਲਈ, ਕੌਮ ਦੇ ਲਈ, ਸਿੱਖ ਸੈਨਾ ਦੇ ਲਈ, ਤਾਂ ਇਹਦੇ ਵਿੱਚ ਹੁਕਮਨਾਮੇ 'ਚ ਇੱਕ ਟਾਈਪ ਦੀਆਂ ਚਿੱਠੀਆਂ ਹੁੰਦੀਆਂ ਸੀ, ਉਹ 'ਚ ਗੁਰੂ ਦਾ ਫਰਮਾਨ ਲਿਖਿਆ ਜਾਂਦਾ ਸੀ, ਹੁਕਮ ਲਿਖਿਆ ਜਾਂਦਾ ਸੀ ਵੀ ਮੈਨੂੰ ਆਹ ਚੀਜ਼ ਦੀ ਜ਼ਰੂਰਤ ਹੈ ਜਾਂ ਤੁਸੀਂ ਇੱਦਾਂ ਨਹੀਂ ਇੱਦਾਂ ਕਰਨਾ। ਸਿੱਖਾਂ ਨੂੰ ਹੁਕਮ ਦਿੱਤੇ ਜਾਂਦੇ ਸੀ। ਤਾਂ ਸਿੱਖਾਂ ਦੇ ਨਾਮ 'ਤੇ ਕੁਝ ਹੁਕਮਨਾਮੇ ਵੀ ਜਿਹੜੇ ਸੀ ਗੁਰੂ ਸਾਹਿਬ ਨੇ ਉਹਨਾਂ ਨੂੰ ਫੜਾਏ ਅਤੇ ਇਹਨਾਂ ਹੁਕਮਨਾਮਿਆਂ ਵਿੱਚ ਪੰਜਾਬ ਦੇ ਸਿੱਖਾਂ ਨੂੰ ਇਹ ਆਦੇਸ਼ ਦਿੱਤਾ ਗਿਆ ਸੀ ਕਿ ਵੀ ਤੁਸੀਂ ਬੰਦਾ ਸਿੰਘ ਬਹਾਦਰ ਨੂੰ ਆਪਣਾ ਆਗੂ ਮੰਨੋ, ਲੀਡਰ ਮੰਨੋ ਅਤੇ ਨਾਲ ਹੀ ਮੁਗਲਾਂ ਦੇ ਵਿਰੁੱਧ ਜਿਹੜਾ ਵੀ ਧਰਮ ਯੁੱਧ ਇਹ ਕਰੂਗਾ ਉਸ ਦੇ ਵਿੱਚ ਉਸਨੂੰ ਪੂਰਾ ਸਹਿਯੋਗ ਦੇਣਾ। ਤਾਂ ਇਹ ਜਿਹੜਾ ਸੀ ਫਰਮਾਨ ਜਾਰੀ ਕੀਤਾ ਗਿਆ ਸੀ ਗੁਰੂ ਜੀ ਦੇ ਵੱਲੋਂ, ਹੁਕਮਨਾਮੇ ਜਿਹੜੇ ਭੇਜੇ ਸੀਗੇ, ਠੀਕ ਹੈ। ਤਾਂ ਗੁਰੂ ਸਾਹਿਬ ਨੇ ਬੰਦਾ ਸਿੰਘ ਬਹਾਦਰ ਨੂੰ ਅੱਗੇ ਆਦੇਸ਼ ਜਿਹੜੇ ਦਿੱਤੇ ਸੀ ਉਹਨਾਂ ਨੂੰ ਪਾਲਣ ਕਰਨ ਲਈ ਕਿਹਾ। ਪਹਿਲਾਂ ਇਹਨੇ ਕਿਹਾ ਕਿ ਬ੍ਰਹਮਚਾਰੀ ਜੀਵਨ ਬਤੀਤ ਕਰਨਾ, ਸੱਚ ਬੋਲਣਾ, ਸੱਚਾਈ 'ਤੇ ਚੱਲਣਾ, ਨਵਾਂ ਧਰਮ ਜਾਂ ਨਹੀਂ ਚਲਾਉਣਾ, ਠੀਕ ਹੈ, ਵੀ ਤੂੰ ਨਰਮ ਨਵਾਂ ਧਰਮ ਨਹੀਂ ਚਲਾਉਣਾ, ਸਿੱਖ ਧਰਮ ਦੇ ਉੱਤੇ ਹੀ ਚੱਲਣਾ। ਆਪਣੀਆਂ ਜਿੱਤਾਂ ਨੂੰ ਹੰਕਾਰ ਨਹੀਂ ਕਰਨਾ ਇਹਨਾਂ ਦਾ ਅਤੇ ਆਪਣੇ ਆਪ ਨੂੰ ਖਾਲਸੇ ਦਾ ਸੇਵਕ ਸਮਝਣਾ ਅਤੇ ਇੱਛਾਵਾਂ ਅਨੁਸਾਰ ਹੀ, ਜੋ ਖਾਲਸੇ ਦੀਆਂ ਇੱਛਾਵਾਂ ਨੇ ਉਸ ਦੇ ਅਨੁਸਾਰ ਹੀ ਜਿਹੜਾ ਹੈ ਆਚਰਣ ਕਰਨਾ। ਤਾਂ ਬੰਦਾ ਸਿੰਘ ਬਹਾਦਰ ਜਿਹੜਾ ਸੀਗਾ ਪੰਜ ਸਿੱਖਾਂ ਨੂੰ ਲੈ ਕੇ, ਠੀਕ ਹੈ, ਪੰਜ ਸੋਰੀ ਪੰਜ ਜਿਹੜੇ ਹੈਗੇ ਨੇ ਸਿੰਘਾਂ ਨੂੰ ਲੈ ਕੇ, ਠੀਕ ਹੈ, ਪੰਜ ਤੀਰਾਂ ਨੂੰ ਲੈ ਕੇ, ਪੰਜ ਪਿਆਰਿਆਂ ਨੂੰ ਲੈ ਕੇ ਅਤੇ ਨਾਲ ਹੋਰ ਸਿੱਖ ਜਿਹੜੇ ਸੀਗੇ ਸਿੰਘ ਵੀ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ ਇਹ ਉੱਥੋਂ ਦੀ ਤੁਰ ਪਏ ਅਤੇ ਉਹਨਾਂ ਦੀਆਂ ਆਗਿਆਵਾਂ ਦੀ ਪਾਲਣਾ ਕਰਨ ਦਾ ਉਹਨਾਂ ਨੇ ਪ੍ਰਣ ਲਿਆ ਬੰਦਾ ਸਿੰਘ ਬਹਾਦਰ ਨੇ ਅਤੇ ਸਤਾਰਾਂ ਸੌ ਅੱਠ ਦੇ ਵਿੱਚ ਅਕਤੂਬਰ ਦੇ ਵਿੱਚ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਉਹ ਪੰਜਾਬ ਲਈ ਰਵਾਨਾ ਹੋ ਗਿਆ। ਹੁਣ ਦੇਖੋ ਬੰਦਾ ਸਿੰਘ ਬਹਾਦਰ ਦੇ ਸੈਨਿਕ ਕਾਰਨਾਮੇ। ਤਾਂ ਸਭ ਤੋਂ ਪਹਿਲਾਂ ਜਦੋਂ ਇਹ ਉੱਥੋਂ ਨਿਕਲੇ ਨੇ, ਉਹ ਤੋਂ ਬਾਅਦ 'ਚ ਜਿਹੜਾ ਹੈ ਪੰਜਾਬ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਇੱਕ ਥਾਂ 'ਤੇ ਡੇਰਾ ਲਗਾ ਲਿਆ, ਠੀਕ ਹੈ। ਪੰਜਾਬ ਪਹੁੰਚਦੇ ਹੀ ਬੰਦਾ ਸਿੰਘ ਬਹਾਦਰ ਨੇ ਗੁਰੂ ਜੀ ਦੇ ਹੁਕਮਨਾਮੇ ਜਿਹੜੇ ਸੀਗੇ ਲੋਕਾਂ ਤੱਕ ਪਹੁੰਚਾਏ, ਜਾਰੀ ਕੀਤੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਸੀਗੇ ਉਹਨਾਂ ਦੇ ਝੰਡੇ ਦੇ ਹੇਠ ਇਕੱਠੇ ਹੋ ਗਏ, ਠੀਕ ਹੈ। ਅਤੇ ਜਿੰਨੀਆਂ ਵੀ ਸੈਨਿਕ ਗਤੀਵਿਧੀਆਂ ਇਹ ਸਿੱਖ ਲੋਕ ਕਰ ਰਹੇ ਸੀ, ਪੰਜ ਪਿਆਰੇ ਹੋ ਗਏ, ਸਿੰਘ ਹੋ ਗਏ ਜਿਹੜੇ ਵੀ ਵੀਹ ਭੇਜੇ ਸੀ ਗੁਰੂ ਜੀ ਨੇ ਅਤੇ ਬੰਦਾ ਬਹਾਦਰ ਹੋ ਗਏ, ਇਹਨਾਂ ਦੇ ਨਾਲ ਹੋਰ ਸਿੰਘ ਜਿਹੜੇ ਸੀਗੇ ਜੁੜ ਗਏ, ਤਾਂ ਇਹ ਸਾਰੇ ਸੈਨਿਕ ਗਤੀਵਿਧੀਆਂ ਕਰਨੀਆਂ ਸ਼ੁਰੂ ਕਰਤੀਆਂ।
ਤਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਹੈ ਸੋਨੀਪਤ ਦੇ ਉੱਤੇ ਹਮਲਾ ਕੀਤਾ ਗਿਆ। ਸੋਨੀਪਤ ਤੋਂ ਸ਼ੁਰੂਆਤ ਕੀਤੀ ਸਤਾਰਾਂ ਸੌ ਨੌ ਦੇ ਵਿੱਚ ਸੋਨੀਪਤ ਦੇ ਉੱਤੇ, ਕਿਉਂਕਿ ਉੱਧਰੋਂ ਤੋਂ ਆ ਰਹੇ ਸੀ ਤਾਂ ਸੋਨੀਪਤ ਪਹਿਲਾਂ ਆਇਆ। ਤਾਂ ਉੱਥੇ ਜਿਹੜਾ ਸੀ ਇਹਨਾਂ ਨੇ ਸਤਾਰਾਂ ਸੌ ਨੌ 'ਚ ਹਮਲਾ ਕੀਤਾ ਅਤੇ ਸੋਨੀਪਤ ਦਾ ਜਿਹੜਾ ਫੌਜਦਾਰ ਸੀਗਾ ਉਸ ਟਾਈਮ ਪੀਰੀਅਡ 'ਤੇ ਉੱਥੇ ਬਿਨਾਂ ਮੁਕਾਬਲਾ ਕੀਤੇ ਦਿੱਲੀ ਵੱਲ ਨੂੰ ਦੌੜ ਗਿਆ ਅਤੇ ਇਹ ਜਿਹੜਾ ਰਾਜ ਸੀ ਸੋਨੀਪਤ ਦਾ ਆਸਾਨੀ ਨਾਲ ਉਹਨਾਂ ਦੇ ਕਬਜ਼ੇ 'ਚ ਸਿੱਖਾਂ ਦੇ ਆ ਗਿਆ, ਠੀਕ ਹੈ। ਉਸ ਤੋਂ ਬਾਅਦ 'ਚ ਸਮਾਣੇ ਦੀ ਜਿੱਤ। ਤਾਂ ਸਮਾਣੇ ਵਿਖੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਵਾਲਾ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ 'ਚ ਚਿਣਾਉਣ ਵਾਲਾ ਜਿਹੜਾ ਜਲਾਦ ਸੀ, ਉਹ ਰਹਿੰਦਾ ਸੀ ਉੱਥੇ ਸਮਾਣੇ। ਤਾਂ ਇਸ ਲਈ ਬੰਦਾ ਸਿੰਘ ਬਹਾਦਰ ਨੇ ਸਤਾਰਾਂ ਸੌ ਨੌ ਦੇ ਵਿੱਚ ਸਮਾਣੇ ਦੇ ਉੱਤੇ ਬੜਾ ਜ਼ੋਰਦਾਰ ਹਮਲਾ ਕੀਤਾ। ਸਮਾਣੇ ਨੂੰ ਸਿੱਖਾਂ ਨੇ ਜਿਹੜਾ ਸੀ ਖੰਡਰਾਂ ਦੇ ਢੇਰ 'ਚ ਬਦਲਤਾ, ਲੁੱਟ-ਪਾਟ ਕੀਤੀ ਉੱਥੇ, ਹੈ ਨਾ। ਅਤੇ ਇਹ ਇੱਕ ਬਹੁਤ ਵੱਡੀ ਮਹੱਤਵਪੂਰਨ ਜਿੱਤ ਹੋਈ, ਕਿਉਂਕਿ ਸਮਾਣੇ ਦੇ ਉੱਤੇ ਜਿਹੜਾ ਉਹ ਨਾ ਗੜ੍ਹ ਸੀਗਾ ਇਹਨਾਂ ਦਾ, ਮੁਗਲਾਂ ਦਾ, ਤਾਂ ਉੱਥੇ ਪੈਸਾ ਧਨ ਬਹੁਤ ਜ਼ਿਆਦਾ ਸੀ, ਖਜ਼ਾਨਾ ਭਰਪੂਰ ਸੀਗਾ। ਇਸ ਕਰਕੇ ਕਿਉਂਕਿ ਅੱਗੇ ਵੀ ਜਿੱਤਾਂ ਕਰਨੀਆਂ ਸੀ ਤਾਂ ਇਹਨਾਂ ਨੂੰ ਸਿੱਖਾਂ ਨੂੰ ਜਿਹੜਾ ਹੈਗਾ ਪੈਸੇ ਦੀ ਲੋੜ ਸੀਗੀ, ਠੀਕ ਹੈ। ਹੋਰ ਜਿਹੜੀ ਹੈਗੀ ਹੈ ਇਹਨਾਂ ਨੂੰ ਔਜ਼ਾਰਾਂ ਦੀ ਲੋੜ ਸੀਗੀ, ਹੈ ਨਾ, ਕਹਿ ਲਓ ਵੀ ਸੈਨਿਕ ਜਿਹੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਉਹਨਾਂ ਚੀਜ਼ਾਂ ਦੀ ਜ਼ਰੂਰਤ ਸੀ। ਇਸ ਕਰਕੇ ਜਿਹੜਾ ਹੈ ਇਹਨਾਂ ਨੇ ਉੱਥੇ ਲੁੱਟ-ਪਾਟ ਖੂਬ ਕੀਤੀ ਹੈ, ਠੀਕ ਹੈ, ਤਾਂ ਕਿ ਅੱਗੇ ਜਿਹੜਾ ਹੈ ਇਹਨਾਂ ਨੂੰ ਪ੍ਰੋਬਲਮ ਨਾ ਆਵੇ। ਫਿਰ ਉਸ ਤੋਂ ਬਾਅਦ ਘੜਾਮ ਅਤੇ ਮੁਸਤਫਾਬਾਦ 'ਤੇ ਕਬਜ਼ਾ ਕੀਤਾ, ਠੀਕ ਹੈ। ਅਤੇ ਫਿਰ ਕਪੂਰੀ ਦੀ ਜਿੱਤ। ਤਾਂ ਕਪੂਰੀ ਦਾ ਸ਼ਾਸਕ ਕਦਮੁਦੀਨ ਜਿਹੜਾ ਸੀ ਹਿੰਦੂਆਂ ਨਾਲ ਬਹੁਤ ਮਾੜਾ ਵਿਵਹਾਰ ਕਰਦਾ ਸੀ ਜਾਂ ਕਹਿ ਲਓ ਵੀ ਬਹੁਤ ਹੀ ਜ਼ਿਆਦਾ ਨਫ਼ਰਤ ਕਰਦਾ ਸੀ। ਤਾਂ ਸਿੱਟੇ ਵਜੋਂ ਬੰਦਾ ਸਿੰਘ ਬਹਾਦਰ ਨੇ ਕਪੂਰੀ 'ਤੇ ਹਮਲਾ ਕਰਕੇ ਕਦਮੁਦੀਨ ਨੂੰ ਵੀ ਜੀ ਜਿਹੜਾ ਸੀ ਮੌਤ ਦੇ ਘਾਟ ਉਤਾਰਤਾ ਅਤੇ ਚੌਂਕ ਦੇ ਵਿੱਚ ਕਿਹਾ ਜਾਂਦਾ ਕਿ ਉਸਦਾ ਜਿਹੜਾ ਸੀਗਾ ਸਿਰ ਲਟਕਾਤਾ ਸੀ ਇਹਨਾਂ ਨੇ, ਠੀਕ ਹੈ। ਬਹੁਤ ਲੁੱਟਮਾਰ ਕੀਤੀ ਜਿਹੜੀ ਉੱਥੇ ਵੀ ਇਹਨਾਂ ਨੇ। ਸਢੌਰੇ ਦੀ ਜਿਹੜੀ ਜਿੱਤ ਸੀ, ਕਿਉਂਕਿ ਸਢੌਰੇ ਦਾ ਸ਼ਾਸਕ ਜਿਹੜਾ ਸੀ ਉਸਮਾਨ ਖਾਨ ਬੜਾ ਜ਼ੁਲਮੀ ਸੀ। ਉਸਨੇ ਪੀਰ ਬੁੱਧੂ ਸ਼ਾਹ ਨੂੰ ਇਸ ਲਈ ਕਤਲ ਕਰਵਾਤਾ ਕਿਉਂਕਿ ਉਸਨੇ ਭੰਗਾਣੀ ਦੀ ਲੜਾਈ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਸਹਾਇਤਾ ਕੀਤੀ ਸੀ। ਤਾਂ ਪੀਰ ਬੁੱਧੂ ਸ਼ਾਹ ਦੇ ਨਾਲ ਸਢੌਰੇ ਦੇ ਸ਼ਾਸਕ ਉਸਮਾਨ ਖਾਨ ਨੇ ਬਹੁਤ ਬੁਰਾ ਸਲੂਕ ਕੀਤਾ ਸੀ। ਤਾਂ ਇਹਦਾ ਬਦਲਾ ਵੀ ਜਿਹੜਾ ਸੀਗਾ ਬੰਦਾ ਬਹਾਦਰ ਨੇ ਜਿਹੜਾ ਸੀ ਲੈਣਾ ਸੀ ਉਸਮਾਨ ਖਾਨ ਤੋਂ। ਇਸ ਕਰਕੇ ਜਿਹੜਾ ਹੈ ਬੰਦਾ ਸਿੰਘ ਬਹਾਦਰ ਨੇ ਜਿਹੜਾ ਹੈ ਇਸ ਅਪਮਾਨ ਦਾ ਬਦਲਾ ਲੈਣ ਲਈ ਸਢੌਰੇ 'ਤੇ ਜਿਹੜਾ ਸੀ ਹਮਲਾ ਕਰਤਾ ਅਤੇ ਮੁਸਲਮਾਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਕਤਲੇਆਮ ਕੀਤਾ, ਠੀਕ ਹੈ। ਅਤੇ ਸਢੌਰੇ ਦਾ ਨਾਮ ਕੀ ਹੈ? ਕਤਲਗੜੀ ਪੈ ਗਿਆ ਸੀ ਉਸ ਤੋਂ, ਕਿਉਂਕਿ ਕਤਲ ਬਹੁਤ ਕੀਤੇ ਸੀ ਇਹਨਾਂ ਨੇ ਮੁਗਲਾਂ ਦੇ। ਤਾਂ ਖੂਨੋ ਖੂਨ ਕਹਿੰਦੇ ਉੱਥੋਂ ਦੀ ਧਰਤੀ ਹੋ ਗਈ ਸੀ। ਸਰਹੰਦ ਦੀ ਚੱਪੜ ਚਿੜੀ ਦੀ ਲੜਾਈ। ਤਾਂ ਦੇਖੋ, ਸਰਹੰਦ ਦੀ ਜਿੱਤ ਬੰਦਾ ਸਿੰਘ ਬਹਾਦਰ ਦੀਆਂ ਸਭ ਤੋਂ ਮਹੱਤਵਪੂਰਨ ਜਿੱਤਾਂ 'ਚੋਂ ਇੱਕ ਹੈ, ਕਿਉਂਕਿ ਸਰਹੰਦ ਦਾ ਜਿਹੜਾ ਫੌਜਦਾਰ ਵਜ਼ੀਰ ਖਾਂ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਸੀ, ਕਿਉਂਕਿ ਉਸਨੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਕੰਧ 'ਚ ਜਿਉਂਦੇ ਹੀ ਚਿਣਵਾ ਦਿੱਤਾ ਸੀ। ਤਾਂ ਉਸਦੀਆਂ ਫੌਜਾਂ ਹੱਥੋਂ ਹੀ ਗੁਰੂ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਜਿਹੜੇ ਸੀਗੇ ਚਮਕੌਰ ਦੀ ਲੜਾਈ 'ਚ ਸ਼ਹੀਦ ਹੋ ਗਏ ਸੀ। ਤਾਂ ਵਜ਼ੀਰ ਖਾਂ ਜਿਹੜਾ ਸੀਗਾ ਇੱਕ ਐਸਾ ਬੰਦਾ ਸੀ ਜਿਸ ਨੂੰ ਖਤਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਬੰਦਾ ਸਿੰਘ ਬਹਾਦਰ ਦੇ ਵੱਲੋਂ।
ਤਾਂ ਵਜ਼ੀਰ ਖਾਂ ਦੁਆਰਾ ਭੇਜੇ ਗਏ ਇੱਕ ਪਠਾਣ ਨੇ ਨੰਦੇੜ ਵਿੱਚ ਗੁਰੂ ਸਾਹਿਬ ਜੀ ਨੂੰ ਛੁਰਾ ਵੀ ਮਾਰਿਆ ਸੀ, ਜਿਸ ਕਰਕੇ ਉਹ ਅਕਾਲ ਚਲਾਣਾ ਕਰ ਗਏ ਸੀ। ਇਹਨਾਂ ਕਾਰਨਾਂ ਕਰਕੇ ਬੰਦਾ ਸਿੰਘ ਬਹਾਦਰ ਜਿਹੜਾ ਸੀਗਾ, ਵਜ਼ੀਰ ਖਾਂ ਨੂੰ ਇੱਕ ਸਬਕ ਸਿਖਾਉਣਾ ਚਾਹੁੰਦਾ ਸੀ। ਤਾਂ ਬਾਈ ਮਈ ਸਤਾਰਾਂ ਸੌ ਦਸ ਨੂੰ ਦੋਹਾਂ ਫੌਜਾਂ ਦੇ ਵਿਚਾਲੇ ਇੱਕ ਸਰ ਮਤਲਬ ਕਿ ਸਰਹੰਦ ਤੋਂ ਲਗਭਗ ਸੋਲਾਂ ਕੁ ਕਿਲੋਮੀਟਰ ਦੂਰ ਚੱਪੜ ਚਿੜੀ ਵਿਖੇ ਬਹੁਤ ਭਿਅੰਕਰ ਲੜਾਈ ਹੋਈ ਹੈ। ਅਤੇ ਸ਼ੁਰੂ ਵਿੱਚ ਤਾਂ ਵਜ਼ੀਰ ਖਾਂ ਦੇ ਤੋਪਖਾਨੇ ਕਰਕੇ ਸਿੱਖਾਂ ਦਾ ਵੀ ਬਹੁਤ ਨੁਕਸਾਨ ਹੋਇਆ। ਬਹੁਤ ਸਾਰੇ ਸਿੱਖ ਜਿਹੜੇ ਸੀਗੇ ਉਹ ਜਾਨੋਂ ਹੱਥ ਆਪਣਾ ਧੋ ਗਏ ਸੀਗੇ, ਠੀਕ ਹੈ, ਮਰ ਗਏ ਸੀਗੇ। ਪਰ ਉਹਨਾਂ ਨੇ ਆਪਣਾ ਹੌਸਲਾ, ਜਿਹੜੇ ਸੀਗੇ ਬਾਕੀ ਦੇ ਸਿੱਖ, ਉਹਨਾਂ ਨੇ ਛੱਡਿਆ ਨਹੀਂ ਅਤੇ ਬੰਦਾ ਸਿੰਘ ਬਹਾਦਰ ਦੇ ਨਾਲ ਡਟੇ ਰਹੇ ਨੇ। ਸਤਿ ਸ਼੍ਰੀ ਅਕਾਲ ਦਾ ਜੈ ਜੈਕਾਰਾ ਲਾਉਂਦੇ ਹੋਏ ਬੰਦਾ ਸਿੰਘ ਬਹਾਦਰ ਨੇ ਮੁਸਲਮਾਨਾਂ ਦੇ ਉੱਤੇ ਇੰਨਾ ਜ਼ੋਰਦਾਰ ਹਮਲਾ ਕੀਤਾ ਕਿ ਮੁਸਲਮਾਨਾਂ ਨੂੰ ਵੀ ਇਸ ਹਮਲੇ ਨੂੰ ਰੋਕਣਾ ਮੁਸ਼ਕਿਲ ਹੋ ਗਿਆ। ਫਤਿਹ ਸਿੰਘ ਨੇ ਵਜ਼ੀਰ ਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਮੌਤ ਦੇ ਨਾਲ ਹੀ ਜਦੋਂ ਉਹਦਾ ਵਜ਼ੀਰ ਖਾਂ ਦੀ ਡੈਥ ਹੋ ਗਈ ਨਾ, ਉਹ ਮਰ ਗਿਆ, ਉਸ ਤੋਂ ਬਾਅਦ 'ਚ ਮੁਗਲ ਸੈਨਾ ਦੇ ਵਿੱਚ ਭਾਜੜਾਂ ਪੈ ਗਈਆਂ ਵੀ ਸਾਡਾ ਜਿਹੜਾ ਹੈ ਲੀਡਰ ਹੀ ਮਰ ਗਿਆ, ਹੈ ਨਾ। ਤਾਂ ਵਜ਼ੀਰ ਖਾਂ ਦੀ ਲਾਸ਼ ਨੂੰ ਇੱਕ ਰੁੱਖ ਨਾਲ ਉਲਟਾ ਲਟਕਾ ਦਿੱਤਾ ਗਿਆ ਅਤੇ ਚੌਵੀ ਮਈ ਨੂੰ ਸਿੱਖ ਸੈਨਾਵਾਂ ਸਰਹੰਦ ਪਹੁੰਚੀਆਂ ਅਤੇ ਉਹਨਾਂ ਨੇ ਮੁਸਲਮਾਨਾਂ 'ਤੇ ਅਜਿਹੇ ਆਹੂ ਲਾਏ, ਮਤਲਬ ਇੰਨਾ ਕੁ ਕਤਲੇਆਮ ਕੀਤਾ, ਇੰਨੀ ਲੁੱਟਪਾਟ ਕੀਤੀ ਕਿ ਉਹਨਾਂ ਦੀਆਂ ਮੁਸਲਮਾਨਾਂ ਦੀਆਂ ਰੂਹਾਂ ਹੀ ਕੰਬ ਗਈਆਂ। ਇਸ ਕਰਕੇ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ। ਜਮਨਾ ਗੰਗਾ ਦੁਆਬ ਦੀ ਜਿੱਤ ਵੀ ਜਿਹੜੀ ਹੈ ਬਹੁਤ ਪ੍ਰਸਿੱਧ ਜਿੱਤ ਹੈ। ਸਹਾਰਨਪੁਰ 'ਚ ਬਿਹਾਤ, ਨਨੌਤਾ ਅਤੇ ਅੰਬੇਟਾ ਦੇ ਵਿੱਚ ਵੀ ਇਹਨੇ ਜਿੱਤ ਪ੍ਰਾਪਤ ਕੀਤੀ। ਜਲੰਧਰ ਦੁਆਬ ਦੀ ਵੀ ਜਿੱਤ ਪ੍ਰਾਪਤ ਕੀਤੀ, ਕਿਉਂਕਿ ਜਲੰਧਰ ਦੁਆਬ ਦਾ ਜਿਹੜਾ ਫੌਜਦਾਰ ਸ਼ਮਸ ਖਾਂ ਸੀ, ਬੜਾ ਜ਼ਾਲਮ ਸੀ ਅਤੇ ਉਸਨੇ ਉਸਦੇ ਜ਼ੁਲਮਾਂ ਤੋਂ ਤੰਗ ਆ ਕੇ ਸਿੱਖਾਂ ਨੇ ਬੰਦਾ ਸਿੰਘ ਬਹਾਦਰ ਤੋਂ ਸਹਾਇਤਾ ਮੰਗੀ ਸੀ ਅਤੇ ਬਾਰਾਂ ਅਕਤੂਬਰ ਸਤਾਰਾਂ ਸੌ ਦਸ ਨੂੰ ਰਾਹੋਂ ਦੇ ਸਥਾਨ ਦੇ ਉੱਤੇ ਬੰਦਾ ਸਿੰਘ ਬਹਾਦਰ ਨੇ ਸ਼ਮਸ ਖਾਂ ਨੂੰ ਕਰਾਰੀ ਹਾਰ ਦਿੱਤੀ ਅਤੇ ਸਿੱਟੇ ਵਜੋਂ ਜਲੰਧਰ ਦੁਆਬ ਵੀ ਜਿਹੜਾ ਸੀਗਾ ਬੰਦਾ ਸਿੰਘ ਬਹਾਦਰ ਦੇ ਕਬਜ਼ੇ 'ਚ ਆ ਗਿਆ। ਤਾਂ ਦੇਖੋ ਕਿੰਨੀਆਂ ਤਗੜੀਆਂ ਜਿੱਤਾਂ ਪ੍ਰਾਪਤ ਕੀਤੀਆਂ। ਹਾਲਾਂਕਿ ਸਿੱਖਾਂ ਦਾ ਵੀ ਕਾਫੀ ਨੁਕਸਾਨ ਹੋਇਆ, ਲੇਕਿਨ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਨੇ ਮੁਗਲਾਂ ਦਾ ਕੀਤਾ। ਅੰਮ੍ਰਿਤਸਰ, ਬਟਾਲਾ, ਕਲਾਨੌਰ, ਪਠਾਨਕੋਟ ਦੀਆਂ ਜਿਹੜੀਆਂ ਜਿੱਤਾਂ ਨੇ, ਤਾਂ ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ ਤੋਂ ਉਤਸ਼ਾਹਿਤ ਹੋ ਕੇ ਅੰਮ੍ਰਿਤਸਰ, ਬਟਾਲਾ, ਕਲਾਨੌਰ ਅਤੇ ਪਠਾਨਕੋਟ ਦੇ ਸਿੱਖਾਂ ਨੇ ਵੀ ਉੱਥੋਂ ਦੇ ਅੱਤਿਆਚਾਰੀ ਮੁਗਲ ਸ਼ਾਸਕਾਂ ਦੇ ਵਿਰੁੱਧ ਵਿਦਰੋਹ ਕਰਤਾ ਅਤੇ ਆਸਾਨੀ ਦੇ ਨਾਲ ਜਿਹੜਾ ਹੈ ਕਬਜ਼ਾ ਉੱਥੇ ਕਰ ਲਿਆ। ਮੁਗਲਾਂ ਦਾ ਲੋਹਗੜ੍ਹ 'ਤੇ ਹਮਲਾ। ਹੁਣ ਦੇਖੋ, ਲੋਹਗੜ੍ਹ ਜਿਹੜਾ ਸੀਗਾ ਨਾ, ਇਹਨਾਂ ਨੇ ਇੱਕ ਕਿਲ੍ਹਾ ਸੀਗਾ, ਤਾਂ ਉੱਥੇ ਇਹਨਾਂ ਨੇ ਬਹੁਤ ਜ਼ਿਆਦਾ ਅੰਦਰ ਰਾਸ਼ਨ ਵਗੈਰਾ ਇਕੱਠਾ ਕਰ ਲਿਆ ਸੀ। ਬੰਦਾ ਸਿੰਘ ਬਹਾਦਰ ਨੇ ਜਿੰਨੇ ਵੀ ਅਸਲਾ ਪਿਆ ਸੀ, ਜਿੰਨਾ ਵੀ ਸਮਾਨ ਪਿਆ ਸੀਗਾ ਸਾਰਾ, ਤੀਰ ਕਮਾਨ ਹੋ ਗਏ, ਤਲਵਾਰਾਂ ਹੋ ਗਏ, ਹੈ ਨਾ, ਭਾਲੇ ਹੋ ਗਏ, ਇਹ ਸਾਰਾ ਕੁਛ ਜਿਹੜਾ ਹੈ ਇਹਨਾਂ ਨੇ ਅੰਦਰ ਸਾਂਭ ਕੇ ਰੱਖਿਆ ਹੋਇਆ ਸੀ। ਨਾਲ ਪਲੱਸ ਰਾਸ਼ਨ ਵੀ ਅੰਦਰ ਸੀ, ਨਾਲ ਜਿਹੜੇ ਸਿੱਖ ਸੀਗੇ ਉਹ ਅੰਦਰ ਰਹਿ ਰਹੇ ਸੀ। ਤਾਂ ਇੱਕ ਮਜ਼ਬੂਤ ਜਿਹੜਾ ਸੀ ਲੋਹੇ ਦੀ, ਕਹਿੰਦੇ ਵੀ ਲੋਹੇ ਵਾਂਗੂ ਮਜ਼ਬੂਤ ਜਿਹੜੀਆਂ ਸੀਗੀਆਂ ਦੀਵਾਰਾਂ ਕੀਤੀਆਂ ਹੋਈਆਂ ਸੀ ਲੋਹਗੜ੍ਹ ਦੇ ਕਿਲ੍ਹੇ ਦੀਆਂ। ਤਾਂ ਮੁਗਲਾਂ ਦਾ ਲੋਹਗੜ੍ਹ 'ਤੇ ਹਮਲਾ। ਤਾਂ ਬੰਦਾ ਸਿੰਘ ਬਹਾਦਰ ਦੀ ਇੰਨੀ ਵੱਧਦੀ ਜਿਹੜੀ ਸ਼ਕਤੀ ਸੀ ਮੁਗਲਾਂ ਲਈ ਅਸਹਿਣਯੋਗ ਸੀ। ਤਾਂ ਇਸ ਲਈ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨੇ ਬੰਦਾ ਸਿੰਘ ਬਹਾਦਰ ਦੀ ਸ਼ਕਤੀ ਨੂੰ ਕੁਚਲਣ ਦਾ ਇੱਕ ਜਿਹੜਾ ਸੀਗਾ ਫੈਸਲਾ ਕੀਤਾ। ਇਸ ਉਦੇਸ਼ ਦੇ ਨਾਲ ਉਸਨੇ ਆਪਣੇ ਇੱਕ ਜਰਨੈਲ ਮੁਨੀਮ ਖਾਂ ਅਧੀਨ ਸੱਠ ਹਜ਼ਾਰ ਸੈਨਿਕਾਂ ਦੀ ਇੱਕ ਵਿਸ਼ਾਲ ਫੌਜ ਪੰਜਾਬ ਭੇਜੀ ਅਤੇ ਇਸ ਫੌਜ ਨੇ ਸਤਾਰਾਂ ਸੌ ਦਸ ਨੂੰ ਅਚਾਨਕ ਹੀ ਲੋਹਗੜ੍ਹ 'ਤੇ ਹਮਲਾ ਕਰਤਾ।
ਹਾਲਾਂਕਿ ਇਹ ਜਿਹੜਾ ਲੋਹਗੜ੍ਹ ਦਾ ਕਿਲ੍ਹਾ ਸੀ, ਬਹੁਤ ਮਜ਼ਬੂਤ ਸੀਗਾ ਅਤੇ ਲੋਹਗੜ੍ਹ ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਦਾ ਇੱਕ ਤਰ੍ਹਾਂ ਨਾਮ ਸੀ। ਇੱਥੇ ਇਹਨੇ ਰਾਜਧਾਨੀ ਬਣਾਈ ਹੋਈ ਸੀ। ਇੱਥੇ ਜਿੰਨੀ ਲੁੱਟਪਾਟ ਕਰਕੇ ਆਉਂਦੇ ਸੀ ਸਿੱਖ ਤੇ ਬੰਦਾ ਸਿੰਘ ਬਹਾਦਰ ਤੇ ਇਹ ਸਾਰੇ ਅੰਦਰ ਹੀ ਜਮ੍ਹਾਂ ਕਰਦੇ ਹੁੰਦੇ ਸੀ, ਹੈ ਨਾ। ਤਾਂ ਇਸ ਨੂੰ ਉਸਨੇ ਮੁਖਲਿਸਪੁਰ ਵਿਖੇ ਬਣਾਇਆ ਸੀ ਅਤੇ ਸਿੱਖ ਕਿਲ੍ਹੇ ਦੇ ਅੰਦਰ ਇਹ ਜਿਹੜਾ ਕਿਲ੍ਹਾ ਬਣਾਇਆ ਹੋਇਆ ਸੀ, ਇਹਦੇ ਅੰਦਰ ਮੁਗਲਾਂ ਦਾ ਡਟ ਕੇ ਮੁਕਾਬਲਾ ਕਰਦੇ ਰਹੇ ਕਾਫੀ ਦੇਰ ਤੱਕ। ਜਿਹੜਾ ਹੈ ਇਹ ਕਾਫੀ ਮਹੀਨੇ ਕਹਿੰਦੇ ਵੀ ਇਹ ਜਿਹੜਾ ਸੀਗਾ ਮੁਕਾਬਲਾ ਚੱਲਦਾ ਰਿਹਾ। ਅੰਦਰ ਹੋ ਗਈ ਜਿਹੜੀ ਸੀ ਰਸਦ ਦੀ ਕਮੀ। ਰਸਦ ਕੀ ਹੁੰਦਾ? ਰਾਸ਼ਨ। ਰਾਸ਼ਨ ਦੀ ਕਮੀ ਹੋ ਗਈ, ਜਿਸ ਕਰਕੇ ਜਿਹੜਾ ਸੀ ਇਸ ਲੜਾਈ ਨੂੰ ਵਧੇਰੇ ਸਮੇਂ ਤੱਕ ਜਾਰੀ ਰੱਖਣਾ ਸੰਭਵ ਨਹੀਂ ਸੀ। ਪਰ ਬੰਦਾ ਸਿੰਘ ਬਹਾਦਰ ਇੰਨੀ ਆਸਾਨੀ ਦੇ ਨਾਲ ਮੁਗਲਾਂ ਦੇ ਹੱਥ ਆਉਣ ਵਾਲਾ ਨਹੀਂ ਸੀ। ਉਸਨੇ ਭੇਸ ਬਦਲ ਕੇ ਕਿਲ੍ਹੇ ਵਿੱਚੋਂ ਨਿਕਲਣ ਦੇ ਵਿੱਚੋਂ ਸਫਲ ਹੋ ਗਿਆ ਅਤੇ ਨਾਹਨ ਦੀਆਂ ਪਹਾੜੀਆਂ ਦੇ ਵੱਲ ਦੌੜ ਗਿਆ। ਅਗਲੇ ਦਿਨ ਜਦੋਂ ਮੁਗਲਾਂ ਨੇ ਕਿਲ੍ਹੇ 'ਤੇ ਕਬਜ਼ਾ ਕੀਤਾ ਤਾਂ ਉਹਨਾਂ ਨੂੰ ਨਿਰਾਸ਼ਾ ਹੋਈ ਕਿ ਹੱਥੋਂ ਜਿਹੜਾ ਬਾਜ ਜਿਹੜਾ ਆਇਆ ਸੀ ਉਹ ਉੱਡ ਗਿਆ। ਤੇ ਕਹਿਣ ਦਾ ਮਤਲਬ ਉਹਨਾਂ ਨੇ ਉਹਨਾਂ ਦੇ ਹੱਥ ਦੇ ਵਿੱਚ ਜਿਹੜਾ ਬੰਦਾ ਬਹਾਦਰ ਸੀਗਾ ਉਹ ਨਹੀਂ ਆਇਆ ਸੀ। ਗੁਰਦਾਸਪੁਰ ਨੰਗਲ ਦੀ ਲੜਾਈ। ਤਾਂ ਬੰਦਾ ਸਿੰਘ ਬਹਾਦਰ ਦੇ ਅਧੀਨ ਪੰਜਾਬ ਵਿੱਚ ਵੱਧ ਰਹੀ ਸਿੱਖਾਂ ਦੀ ਤਾਕਤ ਨੂੰ ਰੋਕਣ ਲਈ ਮੁਗਲ ਬਾਦਸ਼ਾਹ ਫਰੂਖਸੀਅਰ ਨੇ ਅਬਦੁਸ ਸਮਦ ਖਾਂ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕੀਤਾ ਤੇ ਸਿੱਖਾਂ ਵਿਰੁੱਧ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਵੀ ਦਿੱਤੇ ਗਏ। ਉਸਨੇ ਅਪ੍ਰੈਲ ਸਤਾਰਾਂ ਸੌ ਪੰਦਰਾਂ ਦੇ ਵਿੱਚ ਵਿਸ਼ਾਲ ਸੈਨਾ ਜਿਹੜੀ ਸੀ ਸਥਾਪਿਤ ਕਰਕੇ ਬੰਦਾ ਸਿੰਘ ਬਹਾਦਰ ਨੂੰ ਗੁਰਦਾਸਪੁਰ ਨੰਗਲ ਦੇ ਸਥਾਨ 'ਤੇ ਅਚਾਨਕ ਘੇਰੇ 'ਚ ਲੈ ਲਿਆ। ਤਾਂ ਬੰਦਾ ਸਿੰਘ ਬਹਾਦਰ ਅਤੇ ਉਸਦੇ ਸਾਥੀ ਸਿੱਖਾਂ ਨੇ ਦੁਨੀ ਚੰਦ ਦੀ ਹਵੇਲੀ ਤੋਂ ਇਸ ਮੁਗਲ ਫੌਜ ਦਾ ਮੁਕਾਬਲਾ ਜਾਰੀ ਰੱਖਿਆ। ਅੱਠ ਮਹੀਨਿਆਂ ਤੱਕ ਇਹ ਘੇਰਾ ਚੱਲਦਾ ਰਿਹਾ। ਹੌਲੀ ਹੌਲੀ ਰਸਦ ਮੁੱਕ ਗਈ, ਇਸ ਕਰਕੇ ਸਿੱਖਾਂ ਦੀ ਸਥਿਤੀ ਬੜੀ ਖਰਾਬ ਹੋ ਗਈ। ਬਿਮਾਰੀਆਂ ਅੰਦਰ ਇਹਨਾਂ ਨੂੰ ਲੱਗਣੀਆਂ ਸ਼ੁਰੂ ਹੋ ਗਈਆਂ, ਬਹੁਤ ਕਮਜ਼ੋਰ ਹੋ ਗਏ ਸੀਗੇ। ਅਜਿਹੇ ਸਮੇਂ ਬਾਬਾ ਵਿਨੋਦ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਹਵੇਲੀ ਤੋਂ ਭੱਜ ਕੇ ਨਿਕਲਣ ਦੀ ਜਿਹੜੀ ਸੀ ਸਲਾਹ ਦਿੱਤੀ, ਪਰ ਬੰਦਾ ਸਿੰਘ ਬਹਾਦਰ ਨੇ ਇਨਕਾਰ ਕਰ ਦਿੱਤਾ। ਤਾਂ ਸਿੱਟੇ ਵਜੋਂ ਵਿਨੋਦ ਸਿੰਘ ਆਪਣੇ ਸਾਥੀਆਂ ਨੂੰ ਲੈ ਕੇ ਗੜ੍ਹੀ ਛੱਡ ਕੇ ਭੱਜ ਨਿਕਲਿਆ। ਇਸ ਕਰਕੇ ਬੰਦਾ ਸਿੰਘ ਬਹਾਦਰ ਦੀ ਸਥਿਤੀ ਹੋਰ ਵਿਗੜ ਗਈ। ਹੁਣ ਜਦੋਂ ਸਾਥੀ ਚਲੇ ਗਏ ਨਾ, ਤਾਂ ਅੰਤ ਮਜਬੂਰ ਹੋ ਕੇ ਬੰਦਾ ਸਿੰਘ ਬਹਾਦਰ ਨੂੰ ਆਪਣੀ ਹਾਰ ਮੰਨਣੀ ਪਈ ਅਤੇ ਸੱਤ ਦਸੰਬਰ ਸਤਾਰਾਂ ਸੌ ਪੰਦਰਾਂ ਨੂੰ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੋ ਸੌ ਸਾਥੀ ਵੀ ਜਿਹੜੇ ਸੀਗੇ ਸਿੱਖ ਇਹਨਾਂ ਦੇ ਨਾਲ ਗ੍ਰਿਫਤਾਰ ਹੋ ਗਏ। ਤਾਂ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ। ਗੁਰਦਾਸਪੁਰ ਨੰਗਲ ਤੋਂ ਅਬਦੁਸ ਸਮਦ ਖਾਨ ਨੇ ਦੋ ਸੌ ਸਿੱਖਾਂ ਨੂੰ ਜਦੋਂ ਗ੍ਰਿਫਤਾਰ ਕੀਤਾ, ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ, ਤਾਂ ਆਂਦੇ ਆਂਦੇ ਉਸਨੇ ਲਾਹੌਰ ਤੋਂ ਆਂਦੇ ਆਂਦੇ ਰਾਹ 'ਚ ਪੰਜ ਸੌ ਚਾਲੀ ਹੋਰ ਸਿੱਖਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਬੰਦਾ ਸਿੰਘ ਬਹਾਦਰ ਤੇ ਜਿੰਨੇ ਵੀ ਸੱਤ ਸੌ ਚਾਲੀ ਸਿੱਖ ਸੀਗੇ, ਸਤਾਰਾਂ ਸੌ ਸੋਲਾਂ ਈਸਵੀ ਦੇ ਵਿੱਚ ਇਹਨਾਂ ਨੂੰ ਦਿੱਲੀ ਭੇਜਿਆ ਗਿਆ ਅਤੇ ਦਿੱਲੀ ਪਹੁੰਚਣ 'ਤੇ ਉਹਨਾਂ ਦਾ ਜਲੂਸ ਕੱਢਿਆ ਗਿਆ, ਠੀਕ ਹੈ। ਬਹੁਤ ਜ਼ਿਆਦਾ ਇਹਨਾਂ ਨੂੰ ਤੰਗ ਕਰਿਆ ਗਿਆ, ਠੀਕ ਹੈ। ਪੂਰੀ ਇੱਕ ਤਰ੍ਹਾਂ ਕਹਿੰਦੇ ਆ ਵੀ ਜਲੂਸ ਕੱਢਿਆ ਗਿਆ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ।
ਅਤੇ ਇੱਕ ਪਿੰਜਰੇ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਸੀ ਬੰਦ ਕੀਤਾ ਗਿਆ। ਰਾਹ ਦੇ ਵਿੱਚ ਉਹਨਾਂ ਦਾ ਭਾਰੀ ਅਪਮਾਨ ਕੀਤਾ ਗਿਆ। ਇਸ ਦੇ ਬਾਵਜੂਦ ਉਹ ਡੋਲੇ ਨਹੀਂ ਗਏ ਅਤੇ ਪ੍ਰਸੰਨ ਮੁਦਰਾ ਦੇ ਵਿੱਚ, ਮਤਲਬ ਬਹੁਤ ਖੁਸ਼ੀ ਦੇ ਵਿੱਚ ਜਿਹੜਾ ਗੁਰਬਾਣੀ ਦਾ ਜਾਪ ਕਰਦੇ ਰਹੇ। ਫਿਰ ਵੀ ਉਹਨਾਂ ਨੂੰ ਇਸਲਾਮ ਧਰਮ ਸਵੀਕਾਰ ਕਰਨ ਲਈ ਕਿਹਾ ਗਿਆ, ਪਰ ਸਾਰੇ ਸਿੱਖਾਂ ਨੂੰ ਕਿਹਾ ਗਿਆ ਕਿ ਜੇ ਉਹ ਇਸਲਾਮ ਕਬੂਲਣਗੇ ਤਾਂ ਉਹਨਾਂ ਦੀ ਜਾਨ ਬਖਸ਼ ਦਿੱਤੀ ਜਾਏਗੀ, ਪਰ ਸਾਰੇ ਹੀ ਸਿੱਖਾਂ ਨੇ ਜਿਹੜਾ ਇਸਲਾਮ ਧਰਮ ਨੂੰ ਕਬੂਲਣ ਲਈ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਰੋਜ਼ਾਨਾ ਸੌ ਸਿੱਖਾਂ ਨੂੰ ਸ਼ਹੀਦ ਕੀਤਾ ਜਾਣ ਲੱਗ ਗਿਆ। ਅਖੀਰ ਸੱਤ ਅਖੀਰ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਬੰਦਾ ਸਿੰਘ ਬਹਾਦਰ ਦੀ ਵਾਰੀ ਆਈ। ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਜੱਲਾਦ ਜਿਹੜੇ ਸੀਗੇ, ਉਹਨਾਂ ਦੇ ਸਿਰਫ ਚਾਰ ਸਾਲ ਦਾ ਪੁੱਤਰ ਸੀਗਾ ਉਹਨਾਂ ਦਾ ਅਜੇ ਸਿੰਘ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਿਹੜਾ ਸੀ ਬਹੁਤ ਗਲਤ ਤਰੀਕੇ ਨਾਲ, ਵਹਿਸ਼ੀ ਤਰੀਕੇ ਦੇ ਨਾਲ ਉਹਨਾਂ ਦੇ ਪੁੱਤ ਨੂੰ ਜਿਹੜਾ ਸੀ ਅਜੇ ਸਿੰਘ ਨੂੰ ਕਤਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦਾ ਅੰਗ ਅੰਗ ਕੱਟ ਕੇ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਅੰਤ ਵਿੱਚ ਅਸੀਂ ਪ੍ਰਸਿੱਧ ਇਤਿਹਾਸਕਾਰ ਪਤਵੰਤ ਸਿੰਘ ਦੇ ਇਹਨਾਂ ਸ਼ਬਦਾਂ ਦੇ ਨਾਲ ਸਹਿਮਤ ਹੋ ਜਾਂਦੇ ਹਾਂ ਕਿ ਇਸ ਤਰ੍ਹਾਂ ਉਸ ਵਿਅਕਤੀ ਦੇ ਜੀਵਨ ਦਾ ਅੰਤ ਹੋ ਗਿਆ ਜਿਸ ਨੇ ਸੱਤ ਸਾਲ ਦੇ ਛੋਟੇ ਜਿਹੇ ਸਮੇਂ 'ਚ ਆਪਣੀਆਂ ਜਿੱਤਾਂ ਦੇ ਨਾਲ ਮਹਾਨ ਮੁਗਲ ਸਾਮਰਾਜ ਦੀ ਐਸੀ ਉਹਨਾਂ ਨੂੰ ਵੰਗਾਰ ਦਿੱਤੀ ਮੁਗਲ ਸਾਮਰਾਜ ਨੂੰ ਕਿ ਦੁਬਾਰਾ ਉਹ ਪੰਜਾਬ 'ਤੇ ਆਤਮ ਵਿਸ਼ਵਾਸ ਦੇ ਨਾਲ ਸ਼ਾਸਨ ਨਾ ਕਰ ਪਾਏ। ਤਾਂ ਕਹਿਣ ਦਾ ਮਤਲਬ ਕੀ ਹੈਗਾ ਕਿ ਇੰਨੀ ਬੁਰੀ ਤਰ੍ਹਾਂ ਇਹਨਾਂ ਨੇ ਮੁਸਲਮਾਨਾਂ ਨੂੰ ਹਰਾਇਆ ਸੀਗਾ ਕਿ ਉਹ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਉਹ ਕਬਜ਼ਾ ਕਰਨ ਦੇ ਵਿੱਚ ਡਰਦੇ ਹੁੰਦੇ ਸੀਗੇ ਪੰਜਾਬ ਦੇ ਵਿੱਚ, ਠੀਕ ਹੈ। ਤੇ ਉਸ ਤੋਂ ਬਾਅਦ 'ਚ ਆਪਾਂ ਸਫਲਤਾਵਾਂ ਦੇ ਕਾਰਨ ਪੜਾਂਗੇ, ਵਿਰਾਸਤ ਇਹਨਾਂ ਦੀ ਪੜਾਂਗੇ। ਤੇ ਹੋਪ ਤੁਹਾਨੂੰ ਵੀਡੀਓ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।